ਇਹ ਕੋਈ ਸ਼ਰਾਰ- ਅਹ ਸ਼ਰਾਰਤੀ ਅਨਸਰ ਵੱਲੋਂ ਜਿਹੜਾ ਸਪਰੇਅ ਨਾਲ ਨਾਰੇ ਲਿਖੇ ਗਏ ਨੇ ਐਸਐਫਜੇ, ਜਿਹੜਾ ਭਗਵੰਤ ਮਾਨ ਵੱਲੋਂ ਅਹ, ਕਿਸੇ ਨੂੰ ਉਕਸਾ ਕੇ ਜਾਂ ਲਾਲਚ ਦੇ ਕੇ ਜਿਹੜਾ ਇਹ ਕਰਵਾਇਆ ਗਿਆ ਤੇ ਅ, ਅਸੀਂ ਇਸ ਤੇ ਐਫ I ਮੁਕੱਦਮਾ ਦਰਜ ਕਰ ਲਿਆ ਤੇ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰ ਲਾਂਗੇ।
ਸਰ, ਸਟੇਡੀਅਮ ਦੇ ਉੱਪਰ ਵੀ ਅ, ਲ- ਲ- ਜਿਹੜੇ ਝੰਡੇ ਲਾਏ ਗਏ ਸੀ, ਇੱਥੇ ਟਰੈਕ ਦੇ ਉੱਪਰ ਵੀ ਲਾਏ ਗਏ?
ਨਹੀਂ, ਸਟੇਡੀਅਮ ਦੇ ਉੱਪਰ ਨਹੀਂ ਲਾਏ ਗਏ। ਸਾਡੇ ਬਰਨਿੰਦਾ ਕਾਲਜ ਦੇ ਏਰੀਆ ਸਟੇਡੀਅਮ ਕਾਫੀ ਸਾਈਡ ਤੇ ਆ, ਅ, ਉੱਥੇ ਨਹੀਂ, ਸਟੇਡੀਅਮ ਦੀ ਸਾਈਡ ਤੇ ਆ ਕਾਫੀ, ਉੱਥੇ ਝੰਡੇ ਦਾ ਇਹਨਾਂ ਨੇ ਚੜਾ ਲਾਇਆ।
ਤੇ ਸਰ, ਕਿਸੇ ਨੇ ਜ਼ਿੰਮੇਵਾਰੀ ਵੀ ਲਈ ਹੈ ਇਹਦੀ ਕੋਈ ਪੇਜ ਤੇ?
ਹਾਂ, ਭਗਵੰਤ ਪੰਨੂ ਵੱਲੋਂ ਇੱਕ ਵੀਡੀਓ ਹੈ ਜਿਹੜਾ ਸੋਸ਼ਲ ਮੀਡੀਆ ਤੇ ਹਮੇਸ਼ਾ ਹੀ ਇਸ ਵੱਲੋਂ ਹੀ ਜਿਹੜੀ ਇਹ ਅ, ਸ਼ਰਾਰਤ ਕੀਤੀ ਜਾਂਦੀ ਹੈ ਕਿਸੇ ਮੇਨ ਪ੍ਰੋਗਰਾਮ ਜਾਂ ਕੋਈ ਫੰਕਸ਼ਨ ਦੇ ਆ ਕੇ ਕਿਸੇ ਨੂੰ ਲਾਲਚ ਦੇ ਕੇ ਅ, ਇਹ ਕੰਮ ਕਰਾਇਆ।
ਸਰ, ਫਰੀਦਕੋਟ ਪੁਲਿਸ ਵੱਲੋਂ ਫਰਦਰ ਕੀ ਕਾਰਵਾਈ ਕੀਤੀ ਹੈ?
ਹੁਣ ਅਸੀਂ ਮੁਕੱਦਮਾ ਦਰਜ ਕਰ ਲਿਆ। ਅਸੀਂ ਬਹੁਤ ਜਲਦੀ, ਜਦੋਂ ਅੱਗੇ ਵੀ ਅਸੀਂ ਇਹ ਜਿਹੜੇ ਇਸ ਤਰ੍ਹਾਂ ਦੇ ਜਿੰਨੇ ਵੀ ਭਗਵੰਤ ਪੰਨੂ ਵੱਲੋਂ ਅ, ਇਸ ਤਰ੍ਹਾਂ ਦੀ ਐਕਟੀਵਿਟੀ ਕੀਤੀ ਗਈ, ਉਹਨਾਂ ਟ੍ਰੇਸ ਕੀਤੀ ਗਈ ਤੇ ਇਹਨੂੰ ਅਸੀਂ ਬਹੁਤ ਜਲਦੀ ਟ੍ਰੇਸ ਕਰ ਲਾਂਗੇ।